ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਜਿਹੜਾ ਮਨਜੋ ਕੋਰਟ ਪਟਿਆਲਾ ਨੇ 17 ਤਰੀਕ ਨੂੰ ਇੱਕ ਆਰਡਰ ਕੀਤਾ ਸੀਗਾ ਜਿਸ ਦੇ ਵਿੱਚ ਬੋਰਡ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਬਣਾ ਦਿੱਤਾ ਗਿਆ ਸੀ ਉਸ ਬੋਰਡ ਦੇ ਵਿੱਚ 18 ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਜੋ ਆਰਡਰ ਹੈ ਉਹਦੇ ਮੁਤਾਬਕ ਹਸਪੀਟਲ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ ਜਿਹੜਾ ਜੇਰ ਸੁਪਰਡੈਂਟ ਸੰਗਰੂਰ ਸੀਗਾ ਉਹਨਾਂ ਨੇ ਪੇਸ਼ ਕੀਤਾ ਔਰ ਉਹਦੀ 18 ਨੂੰ ਹੀ ਜੱਜ ਸਾਹਿਬ ਦਾ ਇੱਕ ਹੁਕਮ ਸੀ ਕਿ 18 ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੇ ਐਮਐਲਰ ਦੀ ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ ਸੋ ਸਾਨੂੰ ਉਹ ਜਿਹੜੀ 18 ਵਾਲੀ ਹੀ ਰਿਪੋਰਟ ਹੈ ਉਹ ਸਾਡੇ ਹੱਥ ਦੇ ਵਿੱਚ ਮਾਨਚੂ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਜਿਹੜੀ ਹੱਥ ਦੇ ਵਿੱਚ ਆਈ ਏ ਔਰ ਇਹਦੇ ਵਿੱਚ ਮੈਂ ਇਹ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕੰਸਟੀਟਿਊਟਤਾ ਜੱਜ ਸਾਹਿਬ ਨੇ ਪਹਿਲਾਂ ਰਜਿੰਦਰਾ ਹਸਪੀਟਲ ਕੀਤਾ ਪਟਿਆਲਾ ਫਿਰ ਸ਼ਿਫਟ ਕੀਤਾ ਸਹੂਰ ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਢੀਠਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ ਇੰਜਰੀਜ਼ 11 ਇੰਜਰੀਜ਼ ਨੇ 1 2 3 4 ਨਹੀਂ ਆਹ ਦੇਖੋ ਤੁਸੀਂ ਇੱਕ ਪੂਰਾ ਪੇਜ ਭਰ ਗਿਆ ਹੈ ਜਿਵੇਂ ਇੱਥੇ ਨੰਬਰ ਆਫ ਇੰਜਰੀਜ਼ ਜੜੀਆਂ ਨੇ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ-ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬਰਦਰਾਂ ਨੂੰ ਦੱਸ ਨਹੀਂ ਜਿਵੇਂ ਚੁੱਪ ਰਹੇ। ਦੇਖੋ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਮੈਂ ਥੈਂਕਸ ਕਰਦਾ ਸਾਰੇ ਸਾਡੇ ਆਨਰੇਬਲ ਕੋਰਸ ਦਾ ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਬਖੜ ਲਿਆ ਇਨਕਲਾਈਨ ਕੀਤਾ ਮਾਮਲੇ 'ਚ ਔਰ ਮੈਂ ਬਿਲਕੁਲ ਅਸੀਂ ਥੈਂਕਸ ਅਸੀਂ ਡਾਕਟਰ ਸਾਹਿਬ ਵੀ ਅਸੀਂ ਥੈਂਕਸ ਕਰਦੇ ਆ। ਦੇਖੋ ਅਰਜੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਐ ਐਸਐਮਓ ਸਾਹਿਬ ਨੇ ਜਿੱਥੇ ਉਹਨਾਂ ਨੇ ਕਿਹਾ ਕਿ ਜੀ ਅਸੀਂ 15 ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ ਤਿੰਨ ਡਾਕਟਰਾਂ ਦੀ ਇੱਕ ਵਾਈਫ ਚਾਰ ਡਾਕਟਰਾਂ ਦੀ ਇੱਕ ਵਾਈਫ ਬੋਰਡ ਕਨਸਟੀਟ ਹੋ ਗਿਆ ਸੀ ਪਰ ਹੁਣ ਜਿਹੜੀ ਸਰਕਲ ਰਿਪੋਰਟ ਫਿਰ ਫਰਦਰ ਚੋਂ ਉਹਨਾਂ ਨੇ ਆਰਡਰ ਸੀ ਕੰਪਲੈਂਸ ਨਹੀਂ ਕੀਤੀ ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਐਮਓ ਸਾਹਿਬ ਨੂੰ ਕੀਤਾ ਜਦੀ ਰਿਪੋਰਟ ਮੇਰੇ ਹੱਥ 'ਚ ਹੈ ਸੋ ਇਹਦੇ 'ਚ ਲਗਭਗ ਤੁਸੀਂ ਇਹ ਗੱਲ ਕਹਿ ਲਓ ਕਿ 11 ਤੋਂ 12 12 ਇੰਜਰੀਜ਼ ਆਈਆਂ ਨੇ ਸੋ ਇਹਦੇ 'ਚ ਡਿਊਰੇਸ਼ਨ ਬੜੀ ਇੰਪੋਰਟੈਂਟ ਹੈ ਮੈਂ ਆਪਣੇ ਇਹਦੇ ਤੋਂ ਪਹਿਲਾਂ ਦੱਸਣੀ ਚਾਹਣਾ ਕਿ ਡਿਊਰੇਸ਼ਨ ਆਈਏ ਇਹਦੇ 'ਚ 5 ਤੋਂ 8 ਦਿਨ ਮਤਲਬ ਕੀ ਕਿ ਜਦੋਂ ਉਹਨਾਂ ਨੇ ਇੰਜਰੀਜ਼ ਐਟਰੀ ਉਦੋਂ ਤੋਂ 8 ਦਿਨ ਬਾਅਦ ਹੀ ਬਿਲਕੁਲ 8 ਦਿਨ ਬਣਦੇ ਨੇ ਕਿਉਂਕਿ 10 ਤਰੀਕ ਨੂੰ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ 18 ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ ਡਾਕਟਰਸ ਵੱਲੋਂ ਹੁਣ ਇਹਦੇ ਵਿੱਚ ਮੈਂ ਸਪੈਸੀਫਿਕਲੀ ਮੈਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ ਉਹਦੇ ਚ 28 13 ਸੈਂਟੀਮੀਟਰ 28 13 ਸੈਂਟੀਮੀਟਰ ਰਾਈਨੋ ਵੀ ਆਰ ਨੋਟ ਮੈਡੀਕਲ ਐਕਸਪਰਟਸ ਬਟ ਜਿਹੜੀਆਂ ਇੰਜਰੀਜ਼ ਨੇ ਕਿਉਂਕਿ ਸਾਡੀ ਵੀ ਲੋਅਰਸ ਦੀ ਹੈ ਕਿ ਇਹ ਸੋ ਇੰਜਰੀਜ਼ 28 13 ਸੈਂਟੀਮੀਟਰ ਉਹਨਾਂ ਦਾ ਬਕਾਇਦਾ ਤੁਸੀਂ ਕਹੋ ਕਿ ਜਿਹੜਾ ਪਿਛਲਾ ਪਾਸਾ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥਰੜਾ ਪਾਸਾ ਸਾਰਾ ਉਹਨਾਂ ਦਾ ਫੇਕੇ ਰੱਖਤਾ ਸੋ 28 13 ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਕੀਏ ਕਿ ਉਹ ਰੈਡੀਸ਼ ਹੋਇਆ ਪਿਆ ਹਜੇ ਤੱਕ ਉਹ ਪਾਰਸਾ ਜਿਹੜਾ ਇਹਨਾਂ ਨੇ ਫੇਕੇ ਰੱਖਿਆ ਉਸ ਤੋਂ ਬਾਅਦ 22 ਸੈਂਟੀਮੀਟਰ 11 ਸੈਂਟੀਮੀਟਰ ਇਹ ਇਹ ਪਹਿਲਾ ਲੈਫਟ ਸੀ ਇਹ ਉਹਨਾਂ ਦਾ ਦੂਸਰਾ ਰਾਈਟ ਦੱਸ ਰਿਹਾ ਸੋ ਇਹਦੇ ਤੋਂ ਇਲਾਵਾ ਜੇਕਰ ਦੇਖੀਏ ਤਾਂ 5 2 ਸੈਂਟੀਮੀਟਰ ਸਪੈਸੀਫਿਕਲੀ ਆ ਰਿਹਾ ਹੈ ਔਰ ਇਹਦੇ ਤੋਂ ਇਲਾਵਾ ਜੇ ਦੇਖਿਆ ਜਾਵੇ ਤੁਹਾਨੂੰ ਤੇ ਪੈਰ ਦੇ ਵਿੱਚ ਜਿਹੜਾ ਉਹਨਾਂ ਨੇ ਲੈਸਰੇਸ਼ਨ ਲੈਸਰੇਸ਼ਨ ਜਿਹੜੀ ਇਹ ਬਹੁਤ ਬਹੁਤ ਇਹ ਬੌਂਡ ਹੈ ਲੈਸਰੇਸ਼ਨ 2 ਇੰਟੂ 1 ਸੈਂਟੀਮੀਟਰ ਉਹਦੇ ਵਿੱਚ ਆਇਆ ਸੋ ਮੇਰੇ ਕੰਨ ਤੋਂ ਭਾਵੇਂ ਕਿ ਚੱਕਰ ਫਰਮਾ ਸਾਰੀਆਂ ਜਿਹੜੀਆਂ ਪੜਨ ਲੱਗ ਪਾਵਾਂ ਮੈਂ ਤਾਂ ਇਹਦੇ ਵਿੱਚ ਕਹਿਣ ਤੋਂ ਮੈਂ ਚਾਹੁੰਦਾ ਹਾਂ ਕਿ 11 ਇੰਜਰੀਜ਼ ਡਾਕਟਰਸ ਨੇ ਬਿਲਕੁਲ ਇੱਥੇ ਮੈਡੀਕਲ ਐਗਜ਼ਾਮਨ ਕਰਨ ਤੋਂ ਬਾਅਦ 11 ਇੰਜਰੀਜ਼ ਉਹਨਾਂ ਦੀਆਂ ਜੜੀਆਂ ਵਿੱਚ ਆਈਆਂ ਨੇ ਸੋ ਇੱਥੇ ਮੈਂ ਬਹੁਤਾ ਇੱਥੇ ਡਿਟੇਲ ਦੇ ਵਿੱਚ ਨਹੀਂ ਜਾਵਾਂਗਾ ਹੁਣ ਗੱਲ ਜਿਹੜੀ ਕਹਿਣ ਵਾਲੀ ਹੋਏ ਹੈ ਕਿ ਇਹਦੇ ਵਿੱਚ ਬਕਾਇਦਾ ਉਹਨਾਂ ਦੇ ਜਿਹੜੇ ਹੈੱਡ ਦੇ ਵਿੱਚ ਜਿੱਥੇ ਵਾਲਾਂ ਦੀ ਬੇਅਦਬੀ ਹੋਈਏ ਉਹ ਇਹਨਾਂ ਤੇ ਕਾਫੀ ਜੜੀਆਂ ਡਾਕਟਰਸ ਨੇ ਹਜੇ ਵੀ ਉਹਨਾਂ ਨੇ ਐਡਵਾਈਸ ਲੈਕਸਰੇ ਲਿਖੇ ਨੇ ਉਹਨਾਂ ਨੇ ਕਿਹਾ ਉਹਨਾਂ ਦੀ ਸੀਟੀ ਸਕੈਨ ਸਿਰ ਦੀ ਸੀਟੀ ਸਕੈਨ ਲਿਖੀ ਗਈ ਹੈ ਸੋ ਇਹਨਾਂ ਤੇ ਜੜੀਆਂ ਸੜਕ ਉੱpon 18 ਨੂੰ ਰਿਪੋਰਟਸ ਆਈਆਂ ਨੇ ਮੈਂ ਇਹ ਗੱਲ ਕਹਿ ਸਕਦਾ ਕਿ ਕਿਤਨਾ ਕਿਤੇ ਬਹੁਤ ਇਹਨਾਂ ਨੇ ਟਰਾਈ ਕੀਤੀ ਸੀ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਮੈਡੀਕਲ ਐਗਜ਼ਾਮ ਹੀ ਨੇ ਇਹਨੂੰ ਕਿਸ ਨਾ ਕਿਸੇ ਤਰੀਕੇ ਡਿਲੇ ਪਲੇ ਕੀਤਾ ਜਾਵੇ ਤਾਂ ਜੋ ਇੰਜਰੀਜ਼ ਹੀ ਹੋਣ ਪਰ ਮੈਂ ਇੱਕ ਚੀਜ਼ ਅਸੀਂ ਦੇਖੋ ਮੇਰੇ ਹੱਥ 'ਚ ਨੇ ਇਹ 11 ਇੰਜਰੀਜ਼ ਇਟਸੈਲਫ ਦੱਸ ਰਹੀਆਂ ਨੇ ਕਿ ਕਿਸ ਲੈਵਲ ਦੀ ਪ੍ਰੋਟੈਨਲਿਟੀ ਕਿਸ ਲੈਵਲ ਦਾ ਅਣਮਲੂ ਕੀ ਤਸੱਦਦ ਕਿਸ ਲੈਵਲ ਦਾ ਅਣਮਲੂਖੀ ਜਿਹੜਾ ਮੈਂ ਤੇ ਨਾਲ ਤਸੱਦਦ ਦੇ ਉੱਟ ਆਇਆ ਗਿਆ ਸੋ ਇੱਥੇ ਭਾਈ ਮਨਦੀਪ ਸਿੰਘ ਕੀ ਬਿਲਕੁਲ ਉਹਦੇ ਬ੍ਰਦਰ ਖੜੇ ਨੇ ਸੋ ਅੱਜ ਮੈਂ ਸਾਡੀ ਇੱਕ ਸਾਰੀ ਸਾਡੀ ਇਹੀ ਸੀ ਅਸੀਂ 12 ਤਰੀਕ ਤੋਂ ਲਗਾਤਾਰ ਕੋਸ਼ਿਸ਼ਾਂ ਅਸੀਂ ਕਰ ਰਹੇ ਸੀ ਪਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਸਾਡੀ ਜਿਹੜੀ ਮਿਹਨਤ ਸੀ ਅੱਜ ਰੰਗ ਲੈ ਕੇ ਆਈ ਹੈ ਤੇ ਕਿਤੇ ਨਾ ਕਿਤੇ ਪਰਵਾਰ ਨੂੰ ਇਨਸਾਫ ਮਿਲਣ ਵਾਲੇ ਪਾਸੇ ਅਸੀਂ ਤੁਰੇ ਆਂ ਸੋ so, 2 ਮਿੰਟ ਭਾਈ ਮਨਦੀਪ ਸਿੰਘ ਜੀ ਵੀ ਫਤਿਹ ਤੁਹਾਡੇ ਨਾਲ ਜੋ ਸੰਗੀ ਕਰ ਲਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅਸੀਂ ਨਾ ਦਸਤਰੀ ਤੋਂ ਹੀ ਇਹੋ ਜੋਰ ਲਾਣੇ ਵੇ ਸੀ ਸਾਨੂੰ ਕਿਹੇ ਤਰੀਕੇ ਪਤਾ ਲੱਗੇ ਤੇ ਦੇਖੋ ਜਿਹੜਾ ਟੇਲ ਦਾ ਜੇਲ ਦਾ ਸੁਪਰੀਡੈਂਟ ਆ ਅੱਡਾ ਵੜ ਚਿੰਤੇ ਕੀ ਵੇਖੋ 11 ਜੀਸ ਆ ਚੁੱਕੀਆਂ ਉਹੀ ਐ ਨਹੀਂ ਛੋਟੇ ਛੋਟੀਆਂ ਜਿਹੜੇ ਆਪਣੇ ਕੋਲੋਂ ਅੰਦਰ ਮੈਡੀਕਲ ਕਰਾਇਆ ਨਾ ਆਪਣੇ ਜੇਲ ਦਾ ਮੈਡੀਕਲ ਡਾਕਟਰ ਸੀ ਉਹਨਾਂ ਨੇ ਇੰਨੇ ਨਾਲ ਮੈਡੀਕਲ ਦੱਸਿਆ ਬਸ ਇੰਨੀ ਨਹੀਂ ਸਾਟ ਲੱਗੀ ਮਤਲਬ ਇੱਕ ਦਾਗ ਨਾ ਕੁੱਟਿਆ ਪਾ ਚਾਰ ਪੁਆਇੰਟ ਦਾਗਾ ਮਾਰੀਏ ਭਾਜੀ ਏਡੇ ਏਡੇ ਵੱਡੇ ਨਾ ਆ ਚੁੱਕੇ ਨੇ ਸੈਂਟੀਮੀਟਰ ਸਾਹ ਚਲੋ ਮੈਨੂੰ ਤੇਰੀ ਬੋਲਣਾ ਆਉਂਦਾ ਵਕੀਲ ਸਾਹਿਬਾ ਕੁਝ ਦੱਸੋ ਮੈਂ ਫੋਟੋ ਦਿੱਤੀ ਕਿ ਬੋਡੀ ਨਰ ਫੋਟੋ ਦਿੱਤੀ ਤੇ ਡਾਕਟਰ ਨੇ ਉਹ ਵੀ ਸਰਕਾਰੀ ਡਾਕਟਰ ਦੱਸ ਦਿੱਤਾ ਕਿ ਇਹਦੇ ਨੇ ਮਤਲਬ ਕਿ ਨਿਸ਼ਾਨ ਨੇ ਬਾਡੀ ਦੇ ਉੱਤੇ ਹਜੇ ਦਾ ਮਿਸਾਲ ਲਓ ਕਿ 10 ਤਰੀਕ ਦਾ ਵਾਕਿਆ ਹੋਇਆ 10 ਤਰੀਕ ਲੈ ਕੇ 18 ਤਰੀਕ ਅਜ ਹੋ ਚੁੱਕੀ ਹੈ 18 ਤਰੀਕ ਦੇ ਵਿੱਚ ਵਿੱਚ देखो आज भी या पासा सारा नीन आना संदीप सिंह ਦਾ ਭਰਿਆ ਪਿਆ ਮਤਲਬ ਕਿ ਜੋ ਮੈਂ ਜਿਹੜੇ ਦੇਖਿਆ ਹੈ ਨਾ ਪੰਜ ਮੇਰੇ ਕੋਲ ਵੇਖਿਆ ਨਹੀਂ ਕਿ ਰੋਣ ਨਿਕਲਦਾ ਹੈ ਰੋਣ ਤੇ ਨਾ ਆਫੀਸਰ ਨਾ ਔਨ ਡਿਊਟੀ ਖਾਸ ਕਰਕੇ ਜਿਹੜੇ 20 ਦੇ 20 ਹੈ ਪਈਆਂ ਦੇ ਬਾਈ ਨੇ ਮੈਨਾਂ ਦੇ ਪਰਚੇ ਜਿਹਦੇ ਨੂੰ ਪਤਾ ਲੱਗ ਸਕੇ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਿਵੇਂ ਕਰੀ ਦੀ ਵੇਖੋ ਮਾਜੋਗ ਕੋਰ ਨੇ ਆਰਡਰ ਕਰ ਦਿੱਤੇ ਸੀ ਕਿ ਇਹਨਾਂ ਜਿਦਰਾ ਹਸਪੀਟਲ ਲਾਇਕ ਕਰਾਇਆ ਜਾਵੇ ਮਗਰ ਕਿਤੇ ਨਾ ਕਿਤੇ ਨਾ ਪਤਨ ਸੰਦੀਪ ਨੂੰ ਦਬਾਉਣ ਤੇ ਲੱਗੇ ਕਿਹੇ ਤਰੀਕੇ ਸੰਦੀਪ ਸਿੰਘ ਦੱਬ ਜਾਵੇ ਆਵਾਜ਼ ਇਹਨਾਂ ਆਪਣੀ ਬਾਹਰ ਕੱਢ ਸਕੇ ਤਾਂ ਮੈਡੀਕਲ ਨਾ ਆਪਾ ਕਰਵਾਈਏ ਇੰਨਾ ਜੋਰ ਲਾਤਾ ਇਹਨਾਂ ਦੇ ਹੱਥਾਂ ਵਾਲਾ ਦੀ ਪੈ ਚੁੱਕੀ ਕਿਨਾਂ ਬਾਕੀ ਸੰਘ ਦੇ ਕਿ ਇੱਕੋ ਬੇਜਿੱਦਗ ਸੰਘਾ ਜੀ ਵੱਧ ਤੋਂ ਵੱਧ ਸਾਥ ਦਿਓ ਪੋਕੀ ਮੈਨੂੰ ਹੁਣ ਜੋ ਲੱਗਦਾ ਪਿਆ ਵੇਖੋ ਘੁੰਮਲ ਬ੍ਰਦਰ ਜਿਹੜੇ ਸਾਡੇ ਵਕੀਰ ਨੇ ਇਹ ਕਾਫੀ ਮਲਕੀ ਮਿਹਨਤ ਆਪਣੀ ਕਰਦੇ ਪਏ ਪਰ ਮੈਨੂੰ ਹੁਣ ਪਤਾ ਕਿਉਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਕਿੰਨਾ ਕਿੰਨਾ ਮੇਰੇ ਘੁੰਮਲ ਬਦਰ ਵਕੀਰ ਨੂੰ ਕਿੰਨਾ ਕਿੰਨਾ ਦਬਾਇਆ ਜਾ ਰਿਹਾ ਤੇ ਸੰਗਜ ਜੀ ਤੁਹਾਡੇ ਤੇ ਵੱਧ ਤੋਂ ਇਹ ਸੰਗਜ ਜੀ ਕੋ ਬੇਇੱਜ਼ਤੀ ਕਰ ਸੰਗਜ ਜੀ ਵੱਧ ਤੋਂ ਸਾਥ ਦਿਓ ਪਰਿਵਾਰ ਦਾ ਤੇ ਆਪਣੇ ਧਾਮੀ ਸਾਹਿਬ ਨੂੰ ਤੇ ਜੱਜਦਾ ਸਾਹਿਬ ਨੂੰ ਕਿੰਨਾ ਕਿ ਸੱਜਦਾ ਸਾਹਿਬ ਜੀ ਇੱਥੇੋਂ ਤਰ ਸਟੇਕ ਇੱਕ ਨਾ ਬਿਆਨ ਦੇਣਾ ਚਾਹੀਦਾ ਵਾ ਕਿਉਂਕਿ ਦੇਖੋ ਪਰਿਵਾਰ ਦੇ ਨਾਲ ਖੜਨਾ ਹੁਣ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਾ ਹੈ ਕਿ ਸੰਦੀਪ ਸਿੰਘ ਦਾ ਬਹੁਤ ਜ਼ਿਆਦਾ ਅਨੇਵਾਹ ਤਸ਼ੱਦਦ ਕੀਤਾ ਨਾਲੇ ਤੇ ਮੈਂ ਤਾਂ ਕਹਿਣਾ ਵਾਂ ਕਿ ਇਹ ਨਾ ਹੋਣਾ ਭਾਜੀ ਪਰਚਾ ਕਰਵਾ ਕੇ ਸਸਪੈਂਡ ਨਾ ਹੋ ਜਾਏ ਭਾਈ ਉਹਨੂੰ ਜਨ ਆਪਾਂ ਸਾਹ ਨਹੀਂ ਲੈਣਾ ਐਨੀ ਕਿ ਬੇਨਤੀਆਂ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮੈਂ ਜਾਂਦਾ ਜਾਂਦਾ ਜ਼ਰੂਰ ਕਹਾਂਗਾ ਕਿ ਜਿਵੇਂ ਮੈਡੀਕਲ ਰਿਪੋਰਟਸ ਆ ਗਈਆਂ ਨੇ ਤੇ ਸਾਡੇ ਕੋਲ ਇਨਫੋਰਮੇਸ਼ਨ ਅਸਚੋੜ ਲਈ ਆਪਣੀ ਮਾਨਜੋ ਕੋਰਟ ਨੂੰ ਦੇ ਸਕੇ ਹਾਂ ਦੇ ਚੁੱਕੇ ਹਾਂ ਸੋ ਬਿਲਕੁਲ ਕੈਂਪੀਓਂ ਸਚੋਤ ਦਬਾਅ ਪੜ ਰਹੇ ਪਰ ਕਿਤਨਾ ਕਿਤਾ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਮੈਂ ਤੇ ਬ੍ਰਦਰ ਸਾਡੀ ਸਾਰੀ ਲੀਗਲ ਟੀਮ ਵੀ ਅਸੀਂ ਪੂਰਾ ਵਾਅਦਾ ਲਾ ਕੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਵਾਂਗੇ ਇਨਸਾਫ ਦਿਵਾਵਾਂਗੇ ਤੇ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇੱਕ ਵਾਰੀ ਜਿਨ੍ਹਾਂ ਨੇ ਵੀ ਬ੍ਰੋਟੇਟੀ ਕੀਤੀ ਏ ਜਿਨ੍ਹਾਂ ਨੇ ਆਫੀਸ਼ੀਅਲ ਡਿਊਟੀਆਂ ਨੂੰ ਨਹੀਂ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਕੀਤਾ ਕਿਸੇ ਨੇ ਵੀ ਇਹਨਾਂ ਨੂੰ ਅਲਾਉ ਨਹੀਂ ਸੀ ਕੀਤਾ ਜੋ ਕੁਛ ਇਹਨਾਂ ਨੇ ਕਰਕੇ ਦਿਖਾਇਆ ਹੈ ਸੋ ਉਹਨਾਂ ਉਹਨਾਂ ਸਮਾਤੇ ਵਿੱਚ ਭਾਵੇਂ ਪਰਚੇ ਕਰਾਣੇ ਪੈਣ ਆਨਰੇਬਲ ਕੋਰਟ ਦੇ ਵਿੱਚ ਅਸੀਂ ਇਹ ਮਾਮਲਾ ਜਿਹੜਾ ਹੈ ਇਹ ਅਸੀਂ ਲੈ ਕੇ ਜਾਣਾ ਤੇ ਅਸੀਂ ਕਰਾ ਕੇ ਰਵਾਂਗੇ ਸੋ ਬਾਈਬੂ ਜੀ ਕਾ ਖਾਲਸਾ ਜੀ ਬਾਈਬੂ ਜੀ ਕੀਤਾ ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਜੀ ਬਾਕੀ ਮਾਨਯੋਗ ਕੋਰਟ ਸਾਹਿਬ ਤੇ ਬਹੁਤ ਸੋਹਣਾ ਮਤਲਬ ਕੀ ਫੈਸਲਾ ਦਿੰਦੇ ਪੈਣ ਬਾਕੀ ਕੋਰਟ ਸਾਹਿਬ ਤੇ ਮਾਨਯੋਗ ਕੋਰਟ ਨੂੰ ਇੱਕ ਬੇਨਤੀ ਕਰਨਾ ਵਾ ਕਿ ਬਿਲਕੁਲ ਝੂਠ ਦਾ ਝੂਠ ਸਾਡਾ ਸਾਢ ਸਾਂਝੇ ਲੈਦਾ ਜਾਵੇ ਅੰਦਰ ਉਹਨਾਂ ਨੂੰ ਸੀਸੀਟੀਵੀ ਫੋਟੇ ਦੀ ਜੁਰਮ ਮੰਗਾਇਓ ਕਿ ਪਤਾ ਲੱਗ ਸਕੇ ਕਿ ਕਿੰਨਾ ਤਸ਼ੱਦਦ ਅੰ내 ਵਾਹ ਹੋਇਆ ਚਲੋ ਰਿਪੋਰਟ ਤੇ ਆ ਚੁੱਕੇ ਆ ਪਰ ਫੇਰ ਵੀ ਸੀਸੀਟੀਵੀ ਕੈਮਰੇ ਜੁਰਮ ਮੰਗਾਇਓ ਕਿ ਪਤਾ ਲੱਗੇ ਵੀ ਤੋ ਉੱਪਰ ਬੰਦੇ ਵੀ ਤੇ ਨਹੀਂ ਹੈਗੇ ਸੀ ਜੋ ਹਰ ਡਾਊਟ ਹੋ ਰਿਹਾ ਹੈ ਇਸ ਟਾਈਮ ਤੇ ਭਾਜੀ ਬਹੁਤ ਜ਼ਿਆਦਾ ਤੇਜ਼ਾਸ ਕੰਮ ਹੋ ਚੁੱਕਾ ਹੈ ਇੱਥੇ ਵੀ ਫਰਸਾ ਫਰਸਾ ਇਹ ਕਸਾਈ ਫਰਸਾ